ਕੋਈ ਬੋਲਦਾ ਆਪਣੇ ਬਾਰੇ? ਕਿਸੇ ਨੂੰ ਫਿਕਰ ਆ ਡੱਲੇਵਾਲ ਸਾਹਿਬ ਦਾ ਵੀ ਐਡੀ ਕੀਮਤੀ ਜਾਨ ਜਾ ਰਹੀ ਅੱਜ?
ਕੋਈ ਨਹੀਂ ਬੋਲਦਾ।
ਕੋਈ ਬੰਦੇ ਦੇਖ ਕੇ ਦਿਲ ਭਾਵੁਕ ਹੋ ਗਿਆ ਨਾ ਡੱਲੇਵਾਲ ਸਾਹਿਬ ਨੂੰ ਬਈ ਮਨਾ ਕਿਉਂ ਘਰਾਂ 'ਚ ਬੈਠੇ ਹੋ, ਡੱਲੇਵਾਲ ਤਾਂ ਸਾਡੇ ਪਿੱਛੇ ਅੱਜ ਜਾਨ ਦੇ ਰਿਹਾ।
ਡੱਲਿਆ ਡੱਲੇਵਾਲ ਸਾਹਿਬ। ਹਾਂ।
ਤੇ ਹਰੀ ਕ੍ਰਾਂਤੀ ਆ ਗਈ, ਹਰੀ ਕ੍ਰਾਂਤੀ ਨੇ ਸਾਡਾ ਭੱਠਾ ਬਿਠਾਤਾ। ਹੁਣ ਹੌਲੀ ਹੌਲੀ ਸਾਨੂੰ ਯੂਰੀਆ ਪਾਉਣਾ ਸਿਖਾਇਆ ਸੈਕਟਰੀਆਂ ਨੇ ਵੀ ਬਾਪੂ ਇੰਨਾ ਕੁ ਯੂਰੀਆ ਪਾ ਲਓ, ਦੇਖੋ ਤੁਹਾਡੀ ਫਸਲ ਕਿਵੇਂ ਆਊਗੀ।
ਹੂੰ, ਕਿੱਥੋਂ ਪਹੁੰਚੇ ਹੋ ਜੀ ਤੁਸੀਂ?
ਅਸੀਂ ਮਲੇਰਕੋਟਲੇ ਤੋਂ ਪਹੁੰਚੇ ਹਾਂ ਭਾਈ।
ਠੀਕ ਹੈ। ਸਭ ਤੋਂ ਵੱਡੀ ਗੱਲ ਤਾਂ ਇਹ ਆ ਜੀ ਦੱਸਣ ਵਾਲੀ, ਇਹ ਉਗਰਾਹਾਂ ਯੂਨੀਅਨ ਦੇ ਵਿੱਚ ਹੈਗੇ ਨੇਗੇ,
ਨਾ ਮੈਂ ਕਿਸੇ ਨੂੰ ਆਜ਼ਾਦ ਪੰਛੀ ਹਾਂ।
ਆਜ਼ਾਦ ਪੰਛੀ ਨੇ, ਤੇ ਅੱਜ ਇੱਥੇ ਪਹੁੰਚੇ ਨੇਗੇ। ਇਹਨਾਂ ਦੇ ਵਿੱਚ ਵਿੱਚ ਕਿਸਾਨ ਭਰਾਵਾਂ ਨੂੰ ਤਾਂ ਇਹ ਨਹੀਂ ਪਤਾ ਲੱਗਦਾ ਵੀ ਆਪਾਂ ਬੈਠੇ ਕਿਉਂ ਆਂਗੇ, ਕਿਉਂਕਿ ਹੁਣ ਜਿਵੇਂ ਆਪਾਂ ਦੇਖਿਆ ਪਿੱਛੇ ਜੇ ਆਪਣਾ ਝੋਨਾ ਮੰਡੀਆਂ ਦੇ ਵਿੱਚ ਰੁਲਿਆਗਾ, ਆਪਾਂ ਵੀ ਕਿਸਾਨ ਪੀ ਆਰ ਇੱਕ ਸੌ ਛੱਬੀ ਜੀਰੀ ਨੂੰ ਲੈ ਕੇ ਰੁਲੇ ਨੇਗੇ।
ਬਹੁਤ ਰੁਲਿਆ।
ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਹੋ ਸਕਦਾ ਕਣਕ ਦੇ ਵੀ ਇਹੀ ਹਾਲਾਤ ਹੋਣ, ਕਿਉਂਕਿ ਕਾਰਪੋਰੇਟ ਘਰਾਣਾ ਜਾਂ ਸਰਕਾਰਾਂ ਚਾਹੁੰਦੀਆਂ ਨੇ ਵੀ ਇੱਕ ਵਾਰ ਕਿਸਾਨਾਂ ਨੂੰ ਅਸੀਂ ਰੋਲ ਦਈਏ, ਕਿ ਕਿਸਾਨ ਇੰਨੇ ਅੱਕ ਜਾਣ ਖੇਤੀ ਤੋਂ ਵੀ ਇਹਨੂੰ ਛੱਡੋ, ਉਦੋਂ ਬਾਅਦ ਆਪਣੀ ਖੇਤੀ ਤੇ ਕਾਬਜ਼ ਹੋ ਕੇ ਆਪਾਂ ਨੂੰ ਆਪਦੇ ਮਨ ਭਾਉਂਦੀਆਂ ਚੀਜ਼ਾਂ ਕਰਨਗੇ, ਮਨ ਭਾਉਂਦੇ ਰੇਟ ਲਾਉਣਗੇ।
ਹਾਂ, ਰੋਲਣਾ। ਹਾਂ,
ਕਿਉਂਕਿ ਆਪਣਾ ਨੁਕਸਾਨ, ਕਿਸਾਨਾਂ ਦਾ ਨੁਕਸਾਨ ਤਾਂ ਹੋਣਾ ਹੀ ਹੋਣਾ, ਜਿਹੜੇ ਰੋਟੀ ਖਾਣੀ ਆ ਉਹਨਾਂ ਦਾ ਨੁਕਸਾਨ ਬਹੁਤ ਵੱਡੇ ਪੱਧਰ ਤੇ ਹੋਣਾਗਾ।
ਦੇਖੋ ਪਹਿਲਾਂ ਆਪਾਂ ਜੇ ਗੱਲ ਕਰੀਏ ਕਣਕ ਦੀ, ਕਣਕ ਤੇ ਵੀ ਮੈਕਸ ਉਹ ਮੈਚਰ ਲੱਗਿਆ, ਮੋਚਰ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ
ਕਣਕ ਨੂੰ ਗਿੱਲੀ ਸਮਝਦੇ ਤੇ ਇਹ, ਕਿਉਂਕਿ ਮੈਂ ਗੱਲ ਕਰਦਾ ਪੁਰਾਣੇ ਜ਼ਮਾਨੇ ਦੀ, ਜਦੋਂ ਅਸੀਂ ਮਿਲਟਰੀ 'ਚ ਹੁੰਦੇ ਸੀਗੇ, ਨਹਿਰੂ ਸੰਨ ਚੌਂਹਠ 'ਚ ਮਰਿਆ।
ਹਾਂਜੀ
ਉਸ ਟਾਈਮ ਹਿੰਦੁਸਤਾਨ ਦੇ ਵਿੱਚ ਅਨਾਜ ਨਹੀਂ ਸੀ ਬਿਲਕੁਲ। ਉਸ ਟਾਈਮ ਫਿਰ ਇਹਨਾਂ ਨੇ ਕੀ ਕੀਤਾ, ਬਾਹਰ ਮੰਗਣ ਜਾਂਦੇ ਤੇ ਨਾ ਜਦੋਂ ਉਹਨਾਂ ਦੇ ਠੂਠੇ ਦੇ ਲੱਤ ਮਾਰਦੇ ਤੇ ਫਿਰ ਕਿਸਾਨਾਂ ਨੂੰ ਇੱਧਰ ਬਦਲਿਆ ਹੈ ਜਾਂ ਢੰਗ ਨਾਲ ਬਦਲਿਆ, ਹਰੀ ਕ੍ਰਾਂਤੀ ਦਾ ਸ਼ੁਰੂ ਕਰਤਾ ਨਾ।
ਹਾਂਜੀ ਹਾਂਜੀ
ਜਦੋਂ ਹਰੀ ਕ੍ਰਾਂਤੀ ਆਈ, ਹਰੀ ਕ੍ਰਾਂਤੀ ਦੇ ਵਿੱਚ ਅਸੀਂ ਸਭ ਕੁਝ ਗੁਮਾ ਲਿਆ। ਹਰੀ ਕ੍ਰਾਂਤੀ ਨੇ ਸਾਨੂੰ ਟਰੈਕਟਰ ਦੱਸਿਆ ਵੀ ਕੀ ਹੁੰਦਾ, ਦਵਾਈਆਂ, ਕੀੜੇ ਮਾਰ ਦਵਾਈਆਂ, ਆ ਜੀਰੀ ਲਾਉਣਾ ਹਰੀ ਕ੍ਰਾਂਤੀ ਨੇ ਦੱਸਿਆ। ਅਸੀਂ ਤਾਂ ਮਾਰੂ ਫਸਲਾਂ ਬੀਜਦੇ ਹੁੰਦੇ ਸੀਗੇ, ਨਜ਼ਾਰੇ ਲੈਂਦੇ ਤੇ ਸੱਗੀ ਫਲ ਬੁੜੀਆਂ ਦੇ ਹੁੰਦੇ ਤੇ ਸਾਡੇ ਹੁੰਦੇ ਤੇ ਕੰਠੇ ਪਾਏ ਵੇ, ਕੱਢਵੀਆਂ ਜੁੱਤੀਆਂ ਤੇ ਚਾਦਰੇ ਹੁੰਦੇ ਤੇ ਪਾਏ ਵੇ, ਤਿੰਨ ਤਿੰਨ ਦਿਨ ਬਰਾਤਾਂ।
ਹਾਂਜੀ
ਹਰੀ ਕ੍ਰਾਂਤੀ ਨੇ ਆਈ ਜਦੋਂ ਆਹ ਜਿਹੜੀ ਹੁਣ ਜੀਰੀ ਦਾ ਸੀਜ਼ਨ ਲੰਘ ਕੇ ਗਿਆ, ਛੇ ਛੇ ਕਿਲੋ ਤਿੰਨ ਸੌ ਰੁਪਈਆ ਕੁਆਂਟਲ ਮਗਰ ਜ਼ਿਮੀਂਦਾਰ ਦੀ ਕੱਟ ਲੱਗੀ ਆ।
ਹਾਂਜੀ
ਕੋਈ ਸਰਕਾਰ ਨਹੀਂ ਬੋਲੀ। ਆੜ੍ਹਤੀਏ ਬਣ ਆੜ੍ਹਤੀਏ ਤਾਂ ਵਿਚਾਰੇ ਜੱਟ ਨੂੰ ਗਾਲਾਂ ਕੱਢੀਆਂ ਨੇ, ਜੱਟ ਆੜ੍ਹਤੀਆਂ ਨੂੰ, ਸੈਲਰ ਵਾਲੇ ਗਏ ਬਣ। ਇੱਕ ਕੁਆਂਟਲ ਮਗਰ ਛੇ ਕਿਲੋ ਜੀਰੀ ਲੋਕਾਂ ਨੇ ਦੇ ਦੇ ਕੇ ਮਸਾਂ ਜੀਰੀ ਚੁਕਾਈ ਆ। ਕੀ ਕਾਰਨ ਹੈ ਵੀ ਹਰੀ ਕ੍ਰਾਂਤੀ ਆ ਜਿਹੜੀ, ਇਹ ਹਰੀ ਕ੍ਰਾਂਤੀ ਆ ਗਈ, ਹਰੀ ਕ੍ਰਾਂਤੀ ਨੇ ਸਾਡਾ ਭੱਠਾ ਬਿਠਾਤਾ। ਹੁਣ ਇਹ ਲਾ ਲਓ, ਕਹਿੰਦੇ ਅੱਗ ਨਾ ਲਾਓ ਪਰਾਲੀ ਨੂੰ। ਪਰਾਲੀ ਦਾ ਕੋਈ ਦੁੱਖ ਨਹੀਂ ਇਹਨਾਂ ਨੂੰ। ਇਹਨਾਂ ਨੇ ਸਾਨੂੰ ਫਸਲਾਂ ਤੋਂ ਵਾਂਝੇ ਕਰ ਦੇਣਾ, ਇਹਨਾਂ ਨੇ ਜ਼ਮੀਨਾਂ ਤੋਂ ਵਾਂਝੇ ਕਰ ਦੇਣਾ। ਕਿਉਂ ਜ਼ਿਮੀਂਦਾਰ ਆ ਜਿਹੜਾ, ਪੁਰਾਣੇ ਜ਼ਮਾਨੇ ਦੀਆਂ ਗੱਲਾਂ ਸੁਣੀਆਂ ਵੀਆਂ ਨੇ ਸਾਡੀਆਂ ਬਜ਼ੁਰਗਾਂ ਦੀਆਂ, ਜਿਹੜਾ ਪੁਰਾਣਾ ਜ਼ਮਾਨਾ ਸੀ ਨਾ, ਉਹ ਬਹੁਤ ਚੰਗਾ ਸੀ, ਅਸੀਂ ਕਦੇ ਫਸਲ ਨੂੰ ਸਪਰੇਅ ਨਹੀਂ ਸੀ ਕਰੀ।
ਹਾਂਜੀ।
ਬਿਲਕੁਲ ਨਰਮੇ ਨੂੰ, ਕਪਾਹ ਨੂੰ, ਮੱਕੀ ਨੂੰ, ਕਿਸੇ ਚੀਜ਼ ਨੂੰ। ਅੱਜ ਤਾਂ ਪੱਠੇ ਵੀ ਨਹੀਂ ਹੁੰਦੇ ਬਗੈਰ ਸਪਰੇਅ ਤੋਂ। ਜਦੋਂ ਅਸੀਂ ਸਪਰੇਅ ਨਹੀਂ ਕਰੀ, ਹੌਲੀ ਹੌਲੀ ਸਾਨੂੰ ਯੂਰੀਆ ਪਾਉਣਾ ਸਿਖਾਇਆ ਸੈਕਟਰੀਆਂ ਨੇ ਵੀ ਬਾਪੂ ਇੰਨਾ ਕੁ ਯੂਰੀਆ ਪਾ ਲਓ, ਦੇਖੋ ਤੁਹਾਡੀ ਫਸਲ ਕਿਵੇਂ ਆਊਗੀ।
ਹੂੰ।
ਅਸੀਂ ਤਾਂ ਯੂਰੀਆ ਪਾਉਣ ਗਜਾ ਤੇ ਫਿਰ ਡਾਇਆ ਲੈਣ ਲੱਗੇ, ਫਿਰ ਉਦੋਂ ਮਗਰੋਂ ਕੀੜੇ ਮਾਰ ਦਵਾਈਆਂ ਆ ਗਈਆਂ, ਤੇਲੂ ਮਾਰਨ ਵਾਲਾ ਤੇਲੂਏ ਮਾਰਨ ਵਾਲੀ ਦਵਾਈ ਆ ਗਈ, ਪਰ ਕੋਈ ਅਸਰ ਨਹੀਂ ਹੋਇਆ। ਸਰਕਾਰ ਦੀ ਅੱਖ ਸਾਡੇ ਤੇ ਆ ਬਈ ਕਿਸਾਨਾਂ ਨੂੰ ਫੇਲ ਕਿਵੇਂ ਕਰਨਾ, ਅਡਾਨੀ ਅੰਬਾਨੀ ਉਹਨਾਂ ਨੂੰ ਕਿਵੇਂ ਅਸੀਂ ਰਾਜ ਦੇਣਾ। ਕਿਉਂਕਿ ਪਿਛਲੀ ਵਾਰੀ ਵੀ ਦਿੱਲੀ ਤੇਰਾਂ ਮਹੀਨੇ, ਸਾਢੇ ਗਿਆਰਾਂ ਮਹੀਨੇ ਤਾਂ ਮੈਂ ਖੁਦ ਬੈਠ ਕੇ ਆਇਆ ਦਿੱਲੀ ਦੇ ਵਿੱਚ। ਉੱਥੇ ਸਾਰੀਆਂ ਜਥੇਬੰਦੀਆਂ ਏਕਾ ਸੀਗਾ, ਜਿਵੇਂ ਅੱਜ ਆ ਬੈਠੇ ਨੇ, ਦੇਖ ਕੇ ਦਿਲ ਭਾਵੁਕ ਹੋ ਗਿਆ ਨਾ ਡੱਲੇਵਾਲ ਸਾਹਿਬ ਨੂੰ ਬਈ ਮਨਾ ਕਿਉਂ ਘਰਾਂ 'ਚ ਬੈਠੇ ਹੋ, ਡੱਲੇਵਾਲ ਤਾਂ ਸਾਡੇ ਪਿੱਛੇ ਅੱਜ ਜਾਨ ਦੇ ਰਿਹਾ, ਮਨਾ ਘਰੇ ਕਿਉਂ ਬੈਠ ਗਏ ਆਪਾਂ, ਚਲੋ ਚੱਲੀਏ ਆਪਾਂ ਵੀ ਖਨੌਰੀ ਬਾਰਡਰ ਤੈਨੂੰ।
ਡੱਲੇ ਡੱਲੇਵਾਲ ਸਾਹਿਬ। ਹਾਂ।
ਕਿਉਂ ਭਾਵੁਕ ਹੋ ਕੇ ਕੱਲ ਡੱਲੇਵਾਲ ਦੀ ਜਦ ਅਸੀਂ ਤਸਵੀਰ ਦੇਖੀ, ਕੱਲ ਬੋਲਿਆ ਵੀ ਨਹੀਂ ਗਿਆ ਉਹ ਤੋਂ, ਉਹਨੂੰ ਪਾਣੀ ਵੀ ਨਹੀਂ ਪੀਤਾ ਗਿਆ।
ਨਹੀਂ
ਕੱਲ ਉਹਨੂੰ ਫੜ ਕੇ ਬੰਦੇ ਲੈ ਕੇ ਆਏ। ਮਨਾ ਤੁਸੀਂ ਬੈਠੇ ਹੋ, ਤੁਹਾਡੇ ਪਿੱਛੇ ਅੱਜ ਡੱਲੇਵਾਲ ਲੜਾਈ ਲੜਦਾ, ਤੁਸੀਂ ਘਰਾਂ 'ਚ ਬੈਠੇ ਨਿੱਘ ਮਾਣਦੇ ਹੋ, ਤਾਸਾਂ ਕੁੱਟਦੇ ਹੋ। ਓਏ ਯਾਰੋ ਖੇਤੀ ਦੀ ਲੜਾਈ ਆ, ਕੋਰਪੋਰੇਟ ਘਰਾਣਿਆਂ ਨਾਲ ਲੜਾਈ ਆ। ਜੇ ਤਾਂ ਅੱਜ ਉੱਠ ਖੜੋਗੇ ਤਾਂ ਤਾਂ ਆਪਾਂ ਬਚ ਜਾਂਗੇ ਮਿੱਤਰੋ, ਨਹੀਂ ਆ ਕੱਲੇ ਕੱਲੇ ਨੂੰ ਕੁੱਟਣਗੇ, ਲੁੱਟਣਗੇ। ਹੁਣ ਤੁਹਾਡੇ ਲਾ ਲਓ ਚਾਰ ਸਾਲੀ ਦਾ ਫੌਜ ਕਰਤੀ ਇਹਨਾਂ ਨੇ, ਸਾਰੇ ਪ੍ਰਾਈਵੇਟ ਮਹਿਕਮਾ ਕਰਤਾ, ਨੌਕਰੀ ਕਿੱਥੋਂ ਮਿਲੂ ਕਿਸੇ ਨੂੰ? ਮਿਲੂ ਪੁੱਤ ਨੌਕਰੀ ਨਹੀਂ ਮਿਲਣੀ ਕਿਸੇ ਨੂੰ।
ਨਹੀਂ ਮਿਲਣੀ, ਨਹੀਂ ਮਿਲਣੀ, ਨਹੀਂ ਮਿਲਣੀ।
ਕਿਉਂ? ਅਸੀਂ ਹੁਣ ਮਿਲਟਰੀ ਦੇ ਵਿੱਚ ਰਹਿ ਕੇ ਆਏ ਆ, ਦੋ ਤਿੰਨ ਲੜਾਈਆਂ ਵੀ ਲੜੀਆਂ ਨੇ ਅਸੀਂ, ਇਕਹੱਤਰ ਦੀ ਲੜਾਈ ਵੀ ਲੜੀ ਆ ਅਸੀਂ। ਅੱਜ ਜਿਹੜਾ ਚਾਰ ਸਾਲ ਵਾਲਾ ਉਹ ਬਾਰਡਰਾਂ ਤੇ ਲੜਾਈ ਕਿਵੇਂ ਲੜੂ?
ਸਹੀ ਗੱਲ ਹੈ ਜੀ।
ਇਹ ਦੇਸ਼ ਕਿਨਾਰੇ ਤੇ ਖੜ ਗਿਆ ਫੇਰ ਗੁਲਾਮ ਹੋਣ ਨੂੰ। ਕਿਉਂ? ਆ ਨੌਜਵਾਨ ਫਿਰਦੇ ਨੇ, ਕਿਸੇ ਨੂੰ ਨੌਕਰੀ ਨਹੀਂ, ਕੋਈ ਹਸਪੀਟਲ 'ਚ, ਕੋਈ ਸਰਕਾਰੀ ਨੌਕਰੀ, ਕੋਈ ਰੇਲਵੇ 'ਚ, ਕੋਈ ਸਾਰੇ ਮਹਿਕਮੇ ਠੱਪ ਕਰਤੇ, ਅੱਜ ਪ੍ਰਾਈਵੇਟ ਮਹਿਕਮੇ ਹੋ ਗਏ।
ਠੱਪ ਕਰਤੇ, ਪ੍ਰਾਈਵੇਟ ਹੋ ਗਏ। ਹੂੰ।
ਸਾਡੇ ਵੇਲੇ ਅਸੀਂ ਮਿਲਟਰੀ ਸੀਗੇ, ਸਾਨੂੰ ਪਤਾ ਸੀਗਾ ਵੀ ਪੰਦਰਾਂ ਸੋਲਾਂ ਸਾਲ ਕਰਨੀ ਆ। ਹੁਣ ਸਾਨੂੰ ਪੈਨਸ਼ਨ ਵੀ ਮਿਲਦੀ ਆ, ਕੰਟੀਨ ਤੇ ਵੀ ਜਾਂਦੇ ਆ, ਆਨੰਦ ਆ। ਜੇ ਬਿਮਾਰ ਠਮਾਰ ਹੋ ਜਾਈਏ ਕੋਈ ਫਿਕਰ ਨਹੀਂ ਵੀ ਬੱਚੇ ਸਾਡੇ ਇਲਾਜ ਕਰਾਉਣਗੇ ਕਿ ਨਹੀਂ ਕਰਾਉਣਗੇ। ਜਿਹੜੇ ਚਾਰ ਸਾਲੇ ਨੇ ਉਹ ਸ਼ਹੀਦ ਹੋ ਜਾਂਦੇ ਨੇ ਬਾਰਡਰ ਤੇ, ਕੋਈ ਉਹਨਾਂ ਨੂੰ ਤਨਖਾਹ ਨਹੀਂ, ਕੋਈ ਪੈਨਸ਼ਨ ਨਹੀਂ। ਕੌਣ ਦੇਸ਼ ਵਾਸਤੇ ਸ਼ਹੀਦ ਹੋਊ? ਪਤਾ ਨਹੀਂ ਉਹਨਾਂ ਨੂੰ ਪਤਾ ਚਾਰ ਸਾਲਿਆਂ ਨੂੰ। ਉਹਨਾਂ ਨੂੰ ਹੁਣ ਤਿੰਨ ਚਾਰ ਜਵਾਨ ਗੁਜ਼ਰੇ ਨੇ ਆਪਣੇ।
ਹੂੰ।
ਭਗਵੰਤ ਮਾਨ ਨੇ ਵੀ ਠੀਕ ਆ ਕਰੋੜ ਕਰੋੜ ਰੁਪਈਆ ਦਿੱਤਾ ਉਹਨਾਂ ਨੂੰ।
ਸਹੀ ਗੱਲ।
ਬਈ ਅੱਜ ਕਿਨਾਰੇ ਤੇ ਆ ਖੜੇ ਆਪਾਂ। ਕਿਸਾਨ ਵੀਰੋ, ਮੈਂ ਤਾਂ ਤੁਹਾਨੂੰ ਇਹੀ ਕਹੂੰ ਬਈ ਘਰਾਂ 'ਚ ਬੈਠਣ ਦਾ ਮੌਕਾ ਨਹੀਂ, ਅੱਜ ਲਾਸਟ ਇਹ ਲੜਾਈ ਆ ਆਪਣੀ ਲਾਸਟ।
ਜੇ ਤਾਂ ਆਪਾਂ ਜਿੱਤ ਗਏ ਜਿਵੇਂ ਦਿੱਲੀ ਬੈਠੇ ਤੇ ਤੇਰਾਂ ਮਹੀਨੇ, ਜੇ ਆਪਾਂ ਅੱਜ ਸੰਘੂ ਬਾਰਡਰ ਤੇ ਔਰ ਖਨੌਰੀ ਬਾਰਡਰ ਤੇ ਹਾਰ ਗਏ ਨਾ, ਆਹ ਅਡਾਨੀ ਅੰਬਾਨੀ ਉਹ ਦਿਨ ਦੂਰ ਨਹੀਂ, ਤੁਹਾਨੂੰ ਖੇਤ ਦੇ ਵਿੱਚੋਂ ਸਾਗ ਦੀ ਚੀਰਨੀ ਵੀ ਤੋੜ ਨਹੀਂ ਦੇਣੀ। ਇਹ ਅਡਾਨੀਆਂ ਅੰਬਾਨੀਆਂ ਉਹਨਾਂ ਦਾ ਰਾਜ ਆ ਜਾਣਾ। ਸਰਕਾਰਾਂ ਇੱਥੇ ਤੱਕ ਆ ਖੜੀਆਂ ਵੀ ਇਹਨਾਂ ਨੂੰ ਕਿਸਾਨੀ ਨੂੰ ਖਤਮ ਕਰ ਦਿਓ। ਤੁਹਾਡੀ ਆ ਜੀਰੀ ਆ ਯਾਰੋ, ਸਤਾਰਾਂ ਮੋਇਸਚਰ, ਸਤਾਰਾਂ ਤੋਂ ਬਾਈ ਤੱਕ ਛੇ ਛੇ ਕਿਲੋ ਦੇ ਕੇ ਤੁਸੀਂ ਜੀਰੀਆਂ ਚੁਕਾਈਆਂ ਨੇ। ਯਾਰੋ, ਤੁਹਾਡੀ ਕੋਈ ਗੱਲ ਸੁਣਦਾ ਅੱਜ? ਸੁਣਦਾ ਗੱਲ ਕੋਈ? ਕੋਈ ਲੀਡਰ ਤੁਹਾਡੀ ਗੱਲ ਸੁਣਦਾ?
ਕੋਈ
ਆ ਬਾਨਵੇਂ ਨੇ ਐਮਐਲਏ ਬਣਾਏ ਵੇ ਆਪਾਂ ਆਮ ਪਾਰਟੀ ਦੇ, ਕੋਈ ਬੋਲਦਾ ਆਪਣੇ ਬਾਰੇ? ਕਿਸੇ ਨੂੰ ਫਿਕਰ ਆ ਡੱਲੇਵਾਲ ਸਾਹਿਬ ਦਾ ਵੀ ਐਡੀ ਕੀਮਤੀ ਜਾਨ ਜਾ ਰਹੀ ਅੱਜ?
ਕੋਈ ਨਹੀਂ ਬੋਲਦਾ।
ਕੋਈ ਬੰਦੇ ਆਉਣ ਉਰੇ, ਵੱਡੇ ਵੱਡੇ ਡਾਕਟਰ ਆਉਣ। ਅਸੀਂ ਤਾਂ ਡੱਲੇਵਾਲ ਨੂੰ ਦੇਖ ਕੇ ਨਾ ਪਿੰਡ ਖੜ ਨਹੀਂ ਸਕੇ। ਮੇਰੇ ਵੀਰੋ, ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਬਈ ਤੁਸੀਂ ਜ਼ਰੂਰ ਆਓ ਮੋਰਚੇ 'ਚ, ਚਾਹੇ ਖਨੌਰੀ ਆਓ, ਚਾਹੇ ਉੱਥੇ ਵਗ ਜਾਓ ਸੰਘੂ ਤੇ। ਅੱਗੇ ਵੀ ਆਪਾਂ ਦਿੱਲੀ ਬੈਠੇ ਰਹੇ ਹਾਂ, ਹੁਣ ਆਖਰੀ ਆਪਣਾ ਸੁਨਹਿਰੀ ਮੌਕਾ ਮਿੱਤਰੋ। ਜੇ ਤਾਂ ਆਪਾਂ ਹੁਣ ਆਪਾਂ ਸੰਭਲ ਗਏ ਕਿਸਾਨੋ, ਮਜ਼ਦੂਰੋ, ਤਾਂ ਤਾਂ ਗੱਲ ਬਣ ਜੂ, ਨਹੀਂ ਮੇਰੇ ਵੀਰੋ ਆਉਣ ਵਾਲਾ ਸਮਾਂ ਜਿਹੜਾ ਬਹੁਤ ਮਾੜਾ ਆ ਰਿਹਾ। ਅਡਾਨੀ ਅੰਬਾਨੀ ਉਹਨਾਂ ਨੇ ਰਾਜ ਕਰਨਾ। ਆਪਾਂ ਕਹਿੰਦੇ ਉਹ ਤੇ ਰੋਡ ਕਿਵੇਂ ਬਣ ਜਾਣਗੇ, ਮਿੱਟੀ ਕੌਣ ਦਊ? ਮਿੱਟੀ ਮੈਂ ਹੁਣ ਦੇਖਦੇ ਆ ਪਿੰਡਾਂ 'ਚ ਜਾ ਜਾ ਕੇ ਕਹਿੰਦੇ ਆ ਮੇਰੀ ਮਿੱਟੀ ਚੱਕ ਲਾ, ਉਹ ਕਹਿੰਦਾ ਮੇਰੀ ਚੱਕ ਲਾ।
ਹੂੰ।
ਕਿਹੜੀਆਂ ਗੱਲਾਂ ਕਰਦੇ ਹੋ ਕਿਸਾਨੋ? ਅੱਜ ਡੁੱਬਣ ਦੇ ਕਿਨਾਰੇ ਖੜੇ ਆਪਾਂ ਕਿਸਾਨ ਵੀਰੋ। ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ, ਪਹੁੰਚੋ ਕਿਸਾਨੋ, ਚਾਹੇ ਖਨੌਰੀ ਪਹੁੰਚ ਜਾਓ, ਚਾਹੇ ਸੰਘੂ ਤੇ ਪਹੁੰਚ ਜਾਓ। ਅੱਜ ਲੜਾਈ ਆਖਰ ਦੀ ਆਪਣੀ ਸੈਂਟਰ ਗਵਰਨਮੈਂਟ ਨਾਲ। ਕਿਸੇ ਨੇ ਅੱਜ ਤਾਈਂ ਆ ਕੇ ਪੰਜਾਬ ਗਵਰਨਮੈਂਟ ਨੇ ਨਾਲ ਹਿੰਦੁਸਤਾਨ ਦੀ ਫੌਜ ਨੇ, ਕਿਸੇ ਨੇ ਸੈਂਟਰ ਸਰਕਾਰ ਨੇ ਅੱਜ ਅਸੀਂ ਡੱਲੇਵਾਲ ਸਾਹਿਬ ਦਾ ਕਿਸੇ ਨੇ ਹਾਲ ਚਾਲ ਨਹੀਂ ਪੁੱਛਣ ਆਇਆ ਕੋਈ। ਉਹ ਵਿਚਾਰੇ ਬਹੁਤ ਨਾਜ਼ੁਕ ਉਹਦੀ ਬਣੀ ਹੋਈ ਆ ਜ਼ਿੰਦਗੀ ਆ ਜਿਹੜੀ ਨਾਜ਼ੁਕ ਆ। ਇਹੋ ਜਿਹੇ ਲੀਡਰ ਆਪਾਂ ਨੂੰ ਮਿਲਣੇ ਬੜੇ ਔਖੇ ਨੇ ਵੀਰੋ। ਪਹੁੰਚੋ ਖਨੌਰੀ ਬਾਰਡਰ ਤੇ ਪਹੁੰਚੋ ਭਾਈ ਜ਼ਰੂਰ, ਕਿਉਂਕਿ ਜੇ ਆਪਾਂ ਇਕੱਠ ਕਰਾਂਗੇ, ਸਾਰੀਆਂ ਪਾਰਟੀਆਂ ਨੂੰ ਮੈਂ ਤਾਂ ਬੇਨਤੀ ਕਰੂੰ ਵੀ ਜੇ ਤਾਂ ਆਪਾਂ ਮੁੱਠੀ ਮੀਚ ਕੇ ਘਸੁੰਨ ਮਾਰਾਂਗੇ ਨਾ, ਆਪਣਾ ਕੰਮ ਆਜੂ।
ਸਹੀ ਹੈ।
ਨਹੀਂ ਅੱਡੋ ਅੱਡੀ ਆਪਾਂ ਬੈਠਾਂਗੇ, ਅੱਡੋ ਅੱਡੀ ਫੁੱਟ ਪਾ ਲਾਂਗੇ ਨਾ, ਆਪਣਾ ਕੁਛ ਨਹੀਂ ਬਣਨਾ। ਮੰਗ ਇੱਕੋ ਹੀ ਆ ਕਿਸਾਨ ਵੀਰੋ ਆਪਣੀ, ਚਾਹੇ ਉਗਰਾਹਾਂ, ਚਾਹੇ ਰਾਜੇ ਵਾਲਾ, ਚਾਹੇ ਸਿੱਧੂਪੁਰਾ, ਕੋਈ ਪਾਰਟੀ ਆ, ਮੰਗ ਤਾਂ ਕਿਸਾਨੀ ਦੀ ਇੱਕੋ ਹੀ ਆ ਨਾ, ਮਜ਼ਦੂਰਾਂ ਦੀ।
ਸਹੀ ਹੈ, ਸਹੀ ਗੱਲ ਹੈ।
ਇੰਨਾ ਹੀ ਬੇਨਤੀ ਕਰਦਾ ਮੇਰੇ ਵੀਰੋ, ਹੁੰਮ ਹੁਮਾ ਕੇ ਪਹੁੰਚੋ। ਆਪਦੇ ਬੱਚਿਆਂ ਤੇ ਆਪਦੇ ਪੁੱਤ ਪੋਤਿਆਂ ਤੇ ਫਿਕਰ ਕਰ ਲਓ, ਜ਼ਮੀਨਾਂ ਬਚਾ ਲਓ, ਨਹੀਂ ਤਾਂ ਤੁਹਾਡੀਆਂ ਜ਼ਮੀਨਾਂ ਗਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ।
ਜਿੰਦਾਬਾਦ।
ਜਿੰਦਾਬਾਦ।